ਨੇਹਾ, ਆ ਕੀ ਕਰਦੀ ਪਈ ਆ?
ਕੁਛ ਵੀ ਨਹੀਂ।
ਬੈਗ 'ਚ ਕੀ ਪਾਇਆ ਵਾ?
ਕੁਛ ਵੀ ਨਹੀਂ ਪਾਇਆ।
ਤੂੰ ਬੈਗ 'ਚ ਕੁਛ ਪਾ ਰਹੀ ਸੀ, ਮੈਂ ਤੈਨੂੰ ਦੇਖਿਆ।
ਕੁਛ ਵੀ ਨਹੀਂ ਪਾਇਆ।
ਆ ਕੀ ਆ?
ਇਹ ਕੜੇ ਨਾ ਮੈਨੂੰ ਬਹੁਤ ਪਸੰਦ ਆ, ਕੱਲ੍ਹ ਨਾ ਮੈਂ ਫੰਕਸ਼ਨ 'ਤੇ ਜਾਣਾ, ਤਾਂ ਕਰਕੇ ਮੈਂ ਬੈਗ 'ਚ ਰੱਖੇ ਸੀ।
ਤੇ ਜੇ ਤੈਨੂੰ ਪਸੰਦ ਆ ਤਾਂ ਫਿਰ ਵੀਰੇ ਨੂੰ ਪੁੱਛ ਕੇ ਲੈ ਲਾ।
ਇਹ ਕੜੇ ਨਾ 500 ਦੇ ਨੇ, ਵੀਰੇ ਨੇ ਮੈਨੂੰ ਦੇਣੇ ਨਹੀਂ ਹੈਗੇ।
ਕਿਉਂ ਨਹੀਂ ਦੇਣੇ? ਪੈਸੇ ਦੇ ਤੇ ਲੈ ਲਾ ਕੜੇ। ਏਦਾਂ ਤਾਂ ਤੂੰ ਚੋਰੀ ਕਰਦੀ ਪਈ ਆ ਨਾ।
ਫਿਰ ਮੈਂ ਵਾਪਸ ਰੱਖ ਦੂੰਗੀ, ਮੈਂ ਫੰਕਸ਼ਨ 'ਤੇ ਜਾ ਕੇ ਫਿਰ ਰੱਖ ਦੂੰਗੀ ਵਾਪਸ।
ਨੇਹਾ, ਚਾਹੇ ਤੂੰ ਵਾਪਸ ਰੱਖ ਰਹੀ ਆ, ਪਰ ਕਰਦੀ ਤਾਂ ਤੂੰ ਚੋਰੀ ਪਈ ਆ ਨਾ। ਵੀਰੇ ਨੂੰ ਆ ਲੈਣ ਦੇ, ਮੈਂ ਵੀਰੇ ਨੂੰ ਦੱਸਦੀ ਆ।
ਤੂੰ ਨਾ ਵੀਰੇ ਨੂੰ ਨਾ ਦੱਸੀ, ਮੈਂ ਵਾਪਸ ਕਰ ਦੂੰਗੀ, ਰੱਖ ਦੂੰਗੀ ਉੱਥੇ ਹੀ।
ਨੇਹਾ, ਜੇ ਲੈਣੇ ਆ ਨਾ ਤਾਂ ਪੈਸੇ ਦੇ ਕੇ ਲੈ ਲਾ, ਤੈਨੂੰ ਏਦਾਂ ਮੈਂ ਚੋਰੀ ਨਹੀਂ ਕਰਨ ਦੇਣੀ।
ਹਾਲੇ ਨਾ ਮੇਰੇ ਕੋਲ ਪੈਸੇ ਨਹੀਂ ਹੈਗੇ। ਸਿਮਰਨ, ਪਲੀਜ਼ ਵੀਰੇ ਨੂੰ ਨਾ ਦੱਸੀ।
ਤੂੰ ਆ ਲੈਣ ਦੇ ਹੁਣ ਵੀਰੇ ਨੂੰ।
ਕੀ ਗੱਲ ਹੋ ਗਈ?
ਸਤਿ ਸ਼੍ਰੀ ਅਕਾਲ।
ਕੀ ਗੁਣ ਗੁਣ ਕਰਦੇ ਹੋ? ਸਤਿ ਸ੍ਰੀ ਅਕਾਲ।
ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਸਿਮਰਨ। ਲਿਖ ਲਿਆ ਸਮਾਨ ਸਾਰਾ?
ਵੀਰੇ, ਹਾਂਜੀ।
ਹਾਂਜੀ, ਦੱਸੋ।
ਮੈਂ ਨਾ ਤੁਹਾਨੂੰ ਇੱਕ ਗੱਲ ਕਹਿਣੀ ਸੀ।
ਗੱਲ ਕਹਿਣੀ ਮਤਲਬ?
ਵੀਰੇ, ਮੈਂ ਤੁਹਾਨੂੰ ਪੁੱਛਣਾ ਸੀ ਇਹ ਕੜੇ ਕਿੰਨੇ ਦੇ ਆ?
ਤੇ ਤੈਨੂੰ ਪਤਾ ਹੀ ਆ, ਉੱਤੇ ਲਿਖਿਆ ਹੋਇਆ 600 MRP ਹੈ, 500 ਦੇ ਵਿੱਚ ਹੀ ਦੇ ਆ।
ਵੀਰੇ, ਇਹ ਕੜੇ ਨਾ ਮੈਨੂੰ ਚਾਹੀਦੇ ਆ।
ਤੂੰ ਲੈਣੇ ਆ?
ਹਾਂਜੀ।
ਬੇਟੇ, ਤੇਰੇ ਤਾਂ ਛੋਟੇ ਹੋਣੇ ਆ, ਇਹ ਤਾਂ ਨੇਹਾ ਦਾ ਸਾਈਜ਼ ਆ।
ਵੀਰੇ, ਮੈਂ ਉਹਦੇ ਲਈ ਕਿਹਾ ਵਾ।
ਤੂੰ ਉਹਨੂੰ ਦੇਣੇ ਆ?
ਵੀਰੇ, ਉਹਨੂੰ ਨਾ ਇਹ ਕੜੇ ਪਸੰਦ ਨੇ।
ਤੇ ਉਹਦਾ ਕਿਹੜਾ ਜਨਮ ਦਿਨ ਆ ਜਿਹੜਾ ਤੂੰ ਗਿਫਟ ਦੇਣ ਲੱਗੀ ਆ?
ਨਹੀਂ ਵੀਰੇ, ਗਿਫਟ ਨਹੀਂ ਦੇਣ ਲੱਗੀ। ਉਹਦੇ ਕੋਲ ਨਾ ਹਜੇ ਪੈਸੇ ਨਹੀਂ ਹੈਗੇ ਤੇ ਮੈਂ ਸੋਚਿਆ ਮੇਰੇ ਕੋਲ ਪੈਸੇ ਹੈਗੇ ਆ ਤਾਂ ਮੈਂ ਦੇ ਦਿੰਨੀ ਆ ਤੇ ਉਹ ਮੈਨੂੰ ਬਾਅਦ ਚੋਂ ਦੇ ਦੂਗੀ।
ਤੁਹਾਡਾ ਵੀ ਨਾ ਪਤਾ ਨਹੀਂ ਲੱਗਦਾ ਦੋਨੇ ਭੈਣਾਂ ਦਾ। ਕੋਈ ਨਹੀਂ, ਲੈ ਲਾ, ਬਾਅਦ ਚ ਦੇ ਦੀ ਪੈਸੇ ਭਾਵੇਂ।
ਆਹ ਲਓ ਵੀਰੇ, ਤੁਸੀਂ ਪੈਸੇ ਰੱਖ ਹੀ ਲਓ।
ਚੱਲ ਤੂੰ 400 ਦੇ ਦੇ, ਮੈਂ ਤੈਨੂੰ 100 ਮੋੜ ਦੂੰਗਾ, ਠੀਕ ਹੈ?
ਠੀਕ ਹੈ ਵੀਰੇ।
ਯਾਦ ਰੱਖੀ।
ਜੀ। ਆਹ ਲੈ ਨੇਹਾ ਕੜੇ।
ਸਿਮਰਨ, ਤੂੰ ਪੈਸੇ ਕਿਉਂ ਦਿੱਤੇ ਆ?
ਚੋਰੀ ਤਾਂ ਮੈਂ ਤੈਨੂੰ ਕਰਨ ਨਹੀਂ ਦੇਣੀ ਸੀ। ਮੈਂ
ਚੋਰੀ? ਕੀ ਮਤਲਬ?
ਕੁਛ ਨਹੀਂ ਵੀਰੇ।
ਮੈਨੂੰ ਕੁਝ ਗੜਬੜ ਲੱਗ ਰਹੀ ਹੈ ਤੁਹਾਡੇ ਚੋਂ।
ਨਹੀਂ ਨਹੀਂ ਵੀਰੇ, ਸਭ ਸਹੀ ਆ।
ਦੇਖ ਲਾ ਹੁਣ ਤੂੰ ਆਪੇ ਹੀ। ਸਿਮਰਨ।
ਹਾਂਜੀ ਵੀਰੇ।
ਕੀ ਗੱਲ ਹੋ ਗਈ?
ਕੁਛ ਵੀ ਨਹੀਂ ਵੀਰੇ, ਹੋਣਾ ਕੀ ਆ।
ਇਹ ਦੁਕਾਨ ਨਾ ਇੱਦਾਂ ਹੀ ਨਹੀਂ ਬਣੀ, ਬੜੇ ਸਾਲ ਹੋ ਗਏ ਮੈਨੂੰ ਕੰਮ ਕਰਦੇ ਨੂੰ। ਤੁਹਾਡੀ ਆਵਾਜ਼ ਸੁਣ ਕੇ ਦੱਸ ਸਕਦਾ ਕੋਈ ਗੜਬੜ ਹੈ। ਬਾਕੀ ਜੇ ਤੁਸੀਂ ਨਹੀਂ ਦੱਸਣਾ ਤਾਂ ਤੁਹਾਡੀ ਮਰਜ਼ੀ ਹੈ। ਮੈਨੂੰ ਪਤਾ ਤੂੰ ਕਿੱਦਾਂ ਦੀ ਹੈ, ਸਾਰੀਆਂ ਗੱਲਾਂ ਦਿਲ 'ਚ ਰੱਖ ਲੈਂਦੀ ਆ। ਬਾਕੀ ਮੈਨੂੰ ਪਤਾ ਹੈ ਜਿੰਨਾ ਚਿਰ ਤੂੰ ਇੱਥੇ ਕੰਮ ਕਰਦੀ ਆ ਨਾ, ਬਹੁਤ ਇਮਾਨਦਾਰੀ ਨਾਲ ਕੰਮ ਕਰੇਂਗੀ। ਆਪ ਤਾਂ ਕਰੇਂਗੀ ਕਰੇਂਗੀ, ਕਿਸੇ ਹੋਰ ਨੂੰ ਵੀ ਬੇਈਮਾਨੀ ਨਹੀਂ ਕਰਨ ਦੇਂਗੀ।
ਹਾਂਜੀ ਵੀਰੇ।
ਤੂੰ ਇੱਦਾਂ ਕਰ, ਆਹ ਇਨਾਮ ਤੇਰੀ ਇਮਾਨਦਾਰੀ ਦਾ ਰੱਖ ਲਾ।
ਵੀਰੇ, ਪਰ ਇਹ ਤਾਂ ਕੜੇ ਵਾਲੇ ਪੈਸੇ ਆ ਨਾ।
ਕੋਈ ਗੱਲ ਨਹੀਂ, ਕੜੇ ਮੇਰੇ ਵੱਲੋਂ ਵੀ ਜਾ ਸਕਦੇ ਆ, ਤੂੰ ਤਾਂ ਰੱਖ। ਇੱਦਾਂ ਹੀ ਇਮਾਨਦਾਰ ਬਣ ਕੇ ਰਹੇਂਗੀ ਨਾ, ਇੱਕ ਦਿਨ ਜ਼ਰੂਰ ਕਾਮਯਾਬ ਹੋਏਂਗੀ।
ਜੀ ਵੀਰੇ। ਦੇਖ ਲਾ ਨੇਹਾ, ਵੀਰਾ ਕਿੰਨਾ ਚੰਗਾ ਵਾ। ਤੂੰ ਉਹ ਬੰਦੇ ਨਾਲ ਬੇਈਮਾਨੀ ਕਰਨ ਲੱਗੀ ਸੀ ਜਿਹੜਾ ਬੰਦਾ ਸਾਰਿਆਂ ਨੂੰ ਇਮਾਨਦਾਰੀ ਸਿਖਾਉਂਦਾ ਵਾ। ਹੁਣ ਤਾਂ ਤੈਨੂੰ ਪਤਾ ਲੱਗ ਹੀ ਗਿਆ ਹੋਊਗਾ ਨਾ ਕਿ ਅੱਗੇ ਤੋਂ ਤੂੰ ਕੀ ਕਰਨਾ ਵਾ।
ਹਾਂ ਸਿਮਰਨ।
ਤੇ ਨਾਲੇ ਹਾਂ, ਤੇਰੀ ਇਹ ਪਹਿਲੀ ਤੇ ਆਖਰੀ ਗਲਤੀ ਸੀ, ਅੱਗੇ ਤੋਂ ਮੈਂ ਤੈਨੂੰ ਬਖਸ਼ਣਾ ਨਹੀਂ ਹੈਗਾ। ਤੈਨੂੰ ਮੈਂ ਸਿੱਧਾ ਦੁਕਾਨ ਤੋਂ ਬਾਹਰ ਕੱਢੂੰਗੀ, ਫਿਰ ਮੈਂ ਵੀਰੇ ਨੂੰ ਦੱਸੂੰਗੀ ਤੂੰ ਕੀ ਕੀਤਾ ਸੀ।
ਠੀਕ ਹੈ, ਮੈਂ ਅੱਗੇ ਤੋਂ ਇਹ ਕੰਮ ਨਹੀਂ ਕਰਦੀ, ਮੈਂ ਪੈਸੇ ਦੇਖ ਕੇ ਹੀ ਸਮਾਨ ਲਊਂਗੀ।
ਠੀਕ ਆ।